ਮੇਦੀ ਸਰਪੰਚ ਪੱਜੀ ਵੀ ਹੁੰਗਰਾ ਕਰ ਆਪਣੇ ਆਪਣਾ ਬਹੁਤ ਹੀ ਆ ਰਿਹਾ ਹੈ ਮੰਦਭਾਗੀ ਘਟਨਾ ਵਾਪਰੀ ਸੀ ਜਿੱਥੇ ਕਿ ਇੱਕ ਟਿਪਰ ਦਾ ਇੱਕ ਨੋਵਾ ਵਿਡਿਜ ਦਾ ਰੈਸਟੋਰੈਂਟ ਹੋਇਆ ਸੀ ਉਸ ਨੋਵਾ ਵਿਡਿਜ)^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{})^{} ਕਈ ਬੱਚਿਆਂ ਦੀ ਜਿਹੜੀ ਹੈ ਗੈਰ ਕੁਦਰਤੀ ਮਾਤ ਹੋਈ ਉਹਨਾਂ ਬੱਚਿਆਂ ਨੇ ਅਧਿ ਪੜ੍ਹ ਲੈ ਕੇ ਕਿਸੇ ਨੇ ਅਸਰ ਪਾਣਾ ਸੀ ਕਿਸੇ ਨੇ ਉਹ ਕੇ ਪਾਣਾ ਸੀ ਸਮਾਜ ਤੇ ਆਪਣਾ ਯੋਗਦਾਨ ਪਾ ਰਾ ਸੀ ਪਰ ਬਹੁਤ ਹੀ ਮਾਨਸਿਕ ਭੀੜ ਘਟਨਾ ਜਿਹੜੀ ਆ ਉਹ ਉਹਨਾਂ ਦੀ ਜ਼ਿੰਦਗੀ ਨੂੰ ਬੱਚਿਆਂ ਦੀ ਖਤਰਾ ਕਰਦੀ ਸੀ ਸਮੂਹ ਬਹੁਤ ਜਾਦੇ ਅਫਸੋਸ ਸੀਗਾ ਇਸ ਘਟਨਾ ਨੇ ਐਂਡ ਅਸੀਂ ਬੇਵੰਤ ਤੋਂ ਹੀ ਕਾਰਵਾਈ ਜਿਹੜੀ ਆਪਾਂ ਨੂੰ ਸ਼ੁਰੂ ਕਰਤੀ ਸੀ ਪਹਿਲਾ ਜਿਹੜਾ ਐਕਸੀਡੈਂਟ ਦਾ ਵਰਮਾ ਸੀਗਾ ਉਹਦੇ ਚ ਅਸੀਂ ਭੁਪਿੰਦਰ ਸਿੰਘ ਭੁਪਿੰਦਰ ਭੁਪਿੰਦਰ ਸਿੰਘ ਹਲੋ ਹਲੋ ਮੌਕੇ ਤੋਂ ਹੀ ਟਰੱਕ ਦਾ ਡਰਾਈਵਰ ਜਿਹੜਾ ਭੁਪਿੰਦਰ ਸਿੰਘ ਸੀਗਾ ਉਹਨੂੰ ਸੀ ਗ੍ਰਫਤਾਰ ਕੀਤਾ ਉਹਦੇ ਬਾਅਦ ਇਸ ਪੱਤਰ ਤੇ ਤਿੰਨ ਮਾਲਕ ਸੀਗੇ ਜਿਦੇ ਚੋਂ ਦਵਿੰਦਰ ਸਿੰਘ ਨੂੰ ਸੀ ਗ੍ਰਫਤਾਰ ਕੀਤਾ ਤੇ ਅਨੀਤ ਦੇ ਨੂੰ ਵੀ ਸੀ ਗ੍ਰਫਤਾਰ ਕੀਤਾ ਉਸ ਤੋਂ ਬਗੈਰ ਤੀਜਾ ਜਿਹੜਾ ਬੁਸ਼ੀ ਸੀ ਗਾਰ ਦੇ ਦੇਸਾਈ ਇਹ ਕਈ ਸਮੇਂ ਤੋਂ ਪਿਛਲੇ ਕਈ ਦਿਨਾਂ ਤੋਂ ਕਾ ਚੱਲ ਰਿਹਾ ਸੀ ਸਮਾਣੇ ਹਰਗੇ ਚ ਕਾਫੀ ਰੋਸ ਸੀਗਾ कि इन छेती तो छेती अरेस्ट किया जाए दो दिन पहला मान योग मुख्य पंजाब बच्चों के परिवार न दुख समाने भी पहुंचे मान योग मुख्यमंत्री पंजाब मान योग डी जी पीब ने इक्शक्शन दिते कि छेती तो छेती ट्रिपल के तीजे मालिक रणीर सिंह भी अरेस्ट किया जाए जिमें कि मैं दसिया दो मालिक आनी ਤੇ ਗਵਿੰਦਰ ਸਿੰਘ ਪਹਿਲਾਂ ਅਰੈਸਟ ਕਰ ਦਿੱਤੇ ਸੀ ਦੋਸ਼ੀ ਰਮੇ ਸਿੰਘ ਨੇ ਮਾਨਜੋਤ ਪੰਜਾਬ ਤੇ ਹਰਿਆਣਾ ਰਿਪੋਰਟ ਚ ਆਪਣੀ ਐਂਟੀਸੀਪੇਟਰੀ ਬੇਲ ਵੀ ਲਈ ਸੀ ਉਹ ਵੀ ਅਸੀਂ ਉਰਜ਼ੋਰ ਪੈਰੀ ਕਰਕੇ ਕਿ ਇਹਦੀ ਉਥਾਂ ਐਂਟੀਸੀਪੇਟਰੀ ਬੇਲ ਜਿਵੇਂ ਲੋ ਨਹੀਂ ਹੋਵੇ ਮਾਨਜੋਤ ਸਿੰਘ ਸਾਹਿਬ ਤੇ ਦ੍ਰਿਸ਼ਨਾ ਤੋਂ ਬਾਅਦ ਅਸੀਂ ਪਹਿਲਾਂ ਤੋਂ ਜਿਹੜੀ ਗੁਰਦੀਪ ਸਿੰਘ ਨੂੰ ਫੜਨ ਦੀ ਉਰਜ਼ੋਰ ਕੋਸ਼ਿਸ਼ਾਂ ਕਰ ਰਹੀ ਸੀ ਉਹਨਾਂ ਬੋਸ਼ੀਆਂ ਚ ਅਸੀਂ ਹੋਰ ਤੇਜ਼ੀ ਲੈ ਕੇ ਆਏ ਅਸੀਂ ਸਾਈਬਰ ਸੈੱਲ ਦੀ ਡੈਡੀਕੇਟਿਡ ਟੀਮ ਬਿਠਾ ਕੇ ਜਿਹੜੇ ਸਾਰੇ ਰਿਸ਼ਤੇਦਾਰਾਂ ਦੇ ਤੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਐਨਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤੇ ਉਹ ਇਹਦਾ ਕੋਈ ਸਵਾਰ ਰਕਸ਼ਕ ਹੋਵੇ ਤੇ ਕਤਰਾਲੇ ਪਿੰਡ ਤੋਂ ਜਿਹੜਾ ਇਹ ਪੱਬਰਦ ਦੀ ਜਮਾਲੇਕਾਰ ਲਈ ਸਿੰਘ ਇਹਨੂੰ ਅੱਜ ਜਿਸ ਵੀ ਅਸਰੇਸ਼ ਕਰਨ ਚ ਕਾਮਯਾਬ ਹੋਏ ਇਹ ਅਸਰੇਸ਼ ਦੇ ਨਾਮ ਵੀ ਇਹ ਸਾਰਾ ਸਰਗਨ ਜਿਹੜਾ ਇਹੋ ਹੋਣਾ ਹੈ ਡਰਾਈਵਰ ਪਹਿਲੇ ਦਿਨ ਫੜਾਇਆ ਗਿਆ ਸੀ ਕਿਪਰ ਦੇ ਦੋ ਮਾਲਕ ਫੜੇ ਗਏ ਸੀ ਤੇ ਤੀਜਾ ਮਾਲਕ ਸੀ ਹੈਂਡ ਇੱਕ ਜਿਹੜਾ ਪੰਜਾ ਪਰਚਾ ਸੀਗਾ ਜਦੋਂ ਰਣਜੀਤ ਸਿੰਘ ਗੋਗੋਦ ਚਾਹਵੜੀ ਆ ਸੀ ਤੇ ਇਹਨੂੰ ਪਨਾਹ ਦੀ ਪਨਾਹ ਦੀ ਦਾ ਜਿਹੜਾ ਇਹਨੂੰ ਪਰਚਾ ਸੀ ਮੈਨੇ ਆ ਕਿ ਜਿਹੜਾ ਉਹ ਉਹ ਰਾਜਾ ਰਿਆ ਉਹਨੂੰ ਪੁਲਿਸ ਦੇ ਸ਼ਿਕੰਦ ਜੇ ਤੋਂ ਬਚਾਉਣ ਦੀ ਜਿਹੜੇ ਲੋਕੀ ਆਪਣਾ ਇਹ ਕੰਮ ਕਰੇ ਸੀ ਉਹ ਬੱਚਾ ਵੀ ਅਸੀਂ ਦਰਜ ਕੀਤਾ ਸੀ ਉਹਦੇ ਛੇ ਵੀ ਅਸੀਂ ਜਿਹੜੇ ਆ ਨੌਗੋਸ਼ੀ ਅਰਸਕੀਤੇ ਹੋਏ ਜਿਹਦੇ ਚ ਰਮਨਦੀਪ ਸਿੰਘ ਦੇ ਉਸ ਅਸਤੇ ਦਾ ਸੀਗੇ ਜਿਨ੍ਹਾਂ ਨੇ ਜਦੋਂ ਇਹ ਕੋਰਾਚਾਰ ਕਰਿਆ ਸੀ ਤੇ ਇਹਨੂੰ ਪੁਲਿਸ ਨੂੰ ਪੁਲਿਸ ਦੀ ਗ੍ਰਫਤ ਤੋਂ ਪਛੰਨੀ ਜੀਨਾ ਲੋਕਾਂ ਨੇ ਵੀ ਬਲਦ ਕੀਤੀ ਸੀ ਉਹ ਅਸੀਂ ਤਿਆਤਾ ਬੜਾ ਬਚੀ ਸਾਰਾ ਸਮਾਉਣੇ ਚ ਇੱਕ ਸੈਪਰੇਟ ਅਰਡਰ ਦਰਜ ਕੀਤੀ ਸੀ ਉਹਦੇ ਚ ਵੀ ਅਸੀਂ 9 ਬੋਸ਼ੀ ਅਰੈਸਟ ਕੀਤੇ ਸੀ ਕਿਉਂਕਿ ਘਟਨਾ ਇੰਨੀ ਦੁਖਦਾਈ ਘੰਤ ਹਾਪਾ ਦੀ ਸੀ ਕਿ ਬੜਾ ਇੱਕ ਰੋਸ ਦਾ ਸਬਬ ਬਣਿਆ ਹੋਇਆ ਸੀ ਤੇ ਜਿਹੜੇ ਬੱਚੇ ਆਯੋਜਨਾਣਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ ਪਰ ਟੱਪਰ ਦੇ ਤਿੰਨੇ ਮਾਲਕ ਡਰਾਈਵਰ ਤੇ ਕਹਾਂਗੇ ਇਹਦੇ ਪਰਚੇ 'ਚ ਨਾਦੋਸ਼ੀ ਅਰੈਸਟ ਕਰਕੇ ਜਿਹੜਾ ਸਿਰਫ ਜਸਪੇਸਾ ਉਹ ਅਸੀਂ ਜੀਰੋ ਕੀਤਾ ਤੇ ਅੱਗੇ ਮੈਂ ਸਸ਼ੰਜਤ ਸਾਹਿਬ ਨੂੰ ਵੀ ਪਰਸਨਲ ਰਿਕਵੈਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਖਤ ਤੋਂ ਸਖਤ ਨਾ ਸਜ਼ਾ ਅਗਲਾ ਪੁਲਿਸ ਅਗੇ ਵੀ ਕਰੂਗੀ ਇਹਨੂੰ ਅੱਜ ਹੁੰਦੇ ਸਿੰਘ ਨੂੰ ਅਸਰ ਹਸਦਾ ਜਿਹੜੇ ਨੌਕਿਊਸ ਨੇ ਇਹ ਕੱਲੇ ਰੰਧੀ ਹਦਰਿਸਦਾਰ ਨਹੀਂ ਬਾਕੀਆਂ ਨਾਲ ਵੀ ਇਹਦੇ ਵਿੱਚ ਜੋ ਵੀ ਸਰ ਦੇ ਦਾਤ ਤੇ ਆਏ ਸੀ ਜੀਨਾਂ ਨੇ ਜਨੂਰ ਵੀ ਹੋ ਰਹਾ ਚੱਲ ਰਿਹਾ ਸੀ ਜਿਨ੍ਹਾਂ ਨੂੰ ਜਿਵੇਂ ਮੈਂ ਦੱਸਿਆ ਗ੍ਰਿਫਤਾਰੀ ਤੋਂ ਬਚਣ ਲਈ ਉਹਨੂੰ ਜੋ ਵੀ ਸਪੋਰਟ ਦਿੱਤੀ ਸੀ ਉਹ ਅਸੀਂ ਨੌ ਬੰਦੇ ਇਹਦੇ ਚੋਂ ਅਰੈਸਟ ਵੀ ਕੀਤੀ ਸੀ ਦੀ ਨਾ ਜੋ ਕੁਝ ਖੁੰਮਦੇ ਰਹਿੰਦੇ ਕੋਈ ਰਿਸ਼ਤੇਦਾਰ ਸੀਗੇ ਤੇ ਕੁਝ ਮੰੰਦੇ ਹੋ ਸਕਦੇ ਫਿਰ ਇਹ ਸਾਰ ਸਮਾਨੇ ਦੇ ਹੀ ਰਹਿਣ ਵਾਲੇ ਸੀ ਜਾਂ ਲੁਕੜੀ ਕਿਤੇ ਦੇਖੋ ਜੀ ਉਹ ਪਟਿਆਲੇ ਦੇ ਹੀ ਰਹਿਣ ਵਾਲੇ ਸੀ ਕੋਈ ਬੰਦਾ ਹੋਟੇਂਦੇ ਅਬੀ ਸੀਗਾ ਕੋਈ ਪਟਿਆਲੇ ਦਾ ਕੋਈ ਨਾ ਪੇਗਾ ਪਰ ਜਿਹਦੇ ਦੇ ਵੀ ਸਾਡੀ ਸ਼ੱਕ ਦੀ ਸੁਣੀ ਗਈ ਸੀ ਕਿ ਇਹਨਾਂ ਨੇ ਮੇਹਨ ਨੂੰ